ਹੁਣ ਸਾਡੇ ਬੰਦਿਆਂ ਨੇ ਇੱਥੇ ਸਲੂਨ ਪਾਇਆ, ਪਤਾ ਹੀ।
ਅੱਜ ਹੀ ਲੱਗਣ ਡਿਆ ਜੀ ਅੱਜ ਛਤਰੀ ਨੂੰ ਕੱਪੜਾ, ਤੇ ਸਾਡੀ ਪੂਰੀ ਤਿਆਰੀ ਹੋ ਗਈ ਹੈ। ਇੱਕ ਆਹ ਟਰਾਲੀ ਖਲੋਤੀ ਹੈ।
ਆਹ ਡੰਡਾ ਜਿਹਾ ਕਿੰਨਾ ਕੁ ਉੱਚਾ ਛਤਰੀ ਤੋਂ ਜੋ ਟਰੈਕਟਰ ਤੇ ਬਹਿੰਦੇ ਆ?
ਕਿਹੜਾ ਜੀ?
ਆੜ।
ਮੈਨੂੰ ਐ ਕਰਕੇ ਬਹਿਣਾ ਪੈਂਦਾ ਜੀ ਸਿਰ ਥੱਲੇ, ਤੁਸੀਂ ਹਿਸਾਬ ਲਾ ਲਓ ਕਿੰਨਾ ਕੁ।
ਥੱਲੇ ਏਦਾਂ ਕਰਕੇ ਬਹਿਣਾ ਪੈਂਦਾ?
ਹਾਂ।
ਨਹੀਂ ਯਾਰ।
ਗਾੜੀ ਇਹਦਾ ਕੀ ਵਧਾਉਣਾ।
ਇਹ ਤੇ ਡੰਡਾ ਜਿਹਾ ਇਹਦੇ ਲੱਗਾ ਨਹੀਂ ਛੱਤ ਦੀ।
ਅੱਜ ਕਰਤੀ ਅਸੀਂ ਫੁੱਲ ਤਿਆਰੀ। ਕੱਲ ਦੁਪਹਿਰ 2 ਵਜੇ ਯੂਪੀ ਨੂੰ ਤੁਰਾਂਗੇ ਜੀ। ਆ ਵੇਖੋ, ਕਰਤਾ ਪੂਰਾ ਰੈਡੀ ਕੰਮ ਬਹਿਣ ਵਾਲਾ ਵੀ। ਇੱਧਰ ਆ ਵੀ ਟਰਾਲੀ ਰੈਡੀ ਆ, ਇਹਦੇ ਵਿੱਚ ਸਪੇਅਰ ਪਾਰਟ ਲਾਤਾ ਸਾਰਾ।
ਫਿਰ ਕਹਿੰਦਾ ਪਹਿਲਾਂ ਏਦਾਂ ਕਰਕੇ ਬਹਿੰਦਾ, ਫਿਰ ਹੋਰ ਜ਼ਿਆਦਾ ਹੋਣਾ।
ਆ ਗਰੀਸ ਵਾਲਾ ਡੱਬਾ, ਪੀਕ, ਰੱਸੀ ਮੋਟਰਸਾਈਕਲ ਬੰਨ੍ਹਣ ਨੂੰ, ਸਟਿੱਪਾਂ, ਫੱਟੀ, ਸ਼ਾਫਟਾਂ, ਹੁੱਕਾਂ, ਸਾਰਾ ਕੁਝ ਰੱਖ ਲਿਆ ਜੀ। ਸਟੱਪਣੀਆਂ ਦੋ, ਹੁੱਕ ਰੀਪਰ ਦੀ ਲਾਹ ਕੇ ਵਿੱਚ ਰੱਖ ਲਈ ਆ। ਰੀਪਰ ਨੂੰ ਅਸੀਂ ਹੁੱਕ ਨਵੀਂ ਲੈ ਕੇ ਪਾਈ ਆ।
ਕਿੱਥੇ? ਟਰੈਕਟਰ ਤੇ? ਟਰੈਕਟਰ ਤੇ ਮੈਂ ਵੀ ਸੀ ਕਹਿੰਦਾ ਇਹ ਗੱਲ ਆ। ਇਹਨੂੰ ਥੋੜਾ ਜਿਹਾ ਆਪ ਚੌਕਾ ਚੱਲਦਾ। ਉਹ ਟਰੈਕਟਰ ਤੱਕ ਦੀ ਛਤਰੀ ਉਧਰ ਨੂੰ ਉਤਰੇ ਕਦੇ।
ਦੇਖੋ ਜੀ, ਮਗਰ ਅਸੀਂ ਪਾ ਤੇ ਬੈਰਿੰਗ ਜੇ ਜਿਹੜੇ ਸਾਡੇ ਕੋਲ ਪੁਰਾਣੇ ਪਏ।
ਕਈਆਂ ਨੇ ਪੱਕੀ ਵੈਲਡਿੰਗ ਕਰਾਈ ਹੁੰਦੀ ਡੰਡੇ ਤੇ ਉਹ
ਆਹ ਇੱਕ ਵਿੱਚ ਰਬੜਾਂ ਪਾਵਾਂਗੇ। ਇੱਧਰ ਆ ਗਿਆ ਸਾਡਾ ਸਪੇਅਰ ਪਾਰਟ, ਚਾਬੀਆਂ ਪਾਨੇ ਆ। ਆਹ ਨਾਲ ਟਿਊਬਾਂ ਲੈ ਕੇ ਚੱਲੇ, ਲਾਈਟਾਂ ਵਾਧੂ, ਕੋਈ ਪਤਾ ਨਹੀਂ ਹੁੰਦਾ ਸਮੇਂ ਦਾ। ਆਹ ਹੁੱਕ ਬਣਾਈ ਨਵੀਂ, ਦੋ ਹੁੱਕਾਂ ਜੋੜ ਕੇ। ਆਹ ਮਗਰ ਪਾਤਾ ਨਿੱਕਾ ਜਿਹਾ ਗੁੱਲਾ, ਇਹ ਵਾਲਾ ਕੱਢ ਕੇ ਇਹਨੂੰ ਬਾਹਰ ਰੱਖ ਦਾਂਗੇ ਤੇ ਦੂਜੀ ਹੁੱਕ ਚਾੜ੍ਹ ਦਾਂਗੇ ਫੱਟੀ 'ਚ ਲੱਗਣ ਵਾਲੀ। ਮਗਰ ਲਾਤੀਆਂ ਲਾਈਟਾਂ ਇਹਦੇ ਮਗਰਾਟਾਂ 'ਚ ਵੀ, ਰਿਮਾਂ ਦੇ ਵਿੱਚ ਵੀ, ਇਹਦੇ ਮਗਰਾਟਾਂ 'ਚ ਵੀ, ਇੱਧਰ ਵੀ।
ਇਹਦੇ ਕਹਿੰਦਾ ਹਜ਼ੂਰ ਸਾਹਿਬ ਜਾਣਾ ਤੇ ਇਹ ਚੱਕਰ ਕੀ?
ਤੁਸੀਂ ਉਦੋਂ ਕਹਿੰਦੇ ਹਜ਼ੂਰ ਸਾਹਿਬ ਜਾਣਾ।
ਉਹ ਨਹੀਂ ਜੀ, ਤੁਹਾਨੂੰ ਭੁਲੇਖਾ ਪਿਆ, ਹਜ਼ੂਰ ਸਾਹਿਬ ਦਾ ਨਹੀਂ ਜੀ ਕਿਹਾ ਅਸੀਂ।
ਹੈਂ? ਮੈਂ ਲੋਕਾਂ ਨੂੰ ਕਹਿਣਾ ਹਜ਼ੂਰ ਸਾਹਿਬ ਜਾਣਾ ਉਹਨਾਂ ਨੇ।
ਨਹੀਂ ਨਹੀਂ ਜੀ, ਤੁਹਾਨੂੰ ਯੂਪੀ ਦਾ ਕਿਹਾ ਮੈਂ। ਇੱਧਰ ਅਸੀਂ ਇਹ ਜੇਬ ਲਵਾਈ ਹੈ ਇਹਦੇ ਵਿੱਚ ਫੋਨ ਫਾਨ ਰੱਖਣ ਨੂੰ।
ਫੋਨ ਕੀ ਭਾਵੇਂ ਭੁੱਕੀ ਰੱਖੋ।
ਇਹਦੇ ਵਿੱਚ ਰਿਮੋਟ।
ਫੋਨ ਦੇ ਕਰਕੇ।
ਸਾਡਾ ਡੈਕ।
ਫੀਮ ਫਾਮ ਫੜੀ ਲਿਆਓ ਚੁੱਪ ਉਸ ਯੂਪੀਓਂ।
ਲਈ ਆਵਾਂਗੇ।
ਕਿਲੋ ਕੁ। ਇੱਕ ਛਤਰੀ ਉਤਰਾ ਲਾ ਦਾਂਗੇ ਫਿਰ।
ਆਹ ਥੱਲੇ ਲਾਈ LED light. ਆ ਪੱਖੇ ਵਾਲੀਆਂ ਲਾਈਆਂ ਲਾਈਟਾਂ, ਵਿੱਚ ਪੱਖੇ ਲੱਗੇ। ਸਾਡੀਆਂ ਕੌਣ ਰੀਸਾਂ ਕਰ ਲੂ। ਇੱਧਰ ਵੀ ਲਾਈਟਾਂ। ਸ਼ੋਅ ਚ ਵੀ। ਹਾਰਨ ਪਾਂ ਪਾਂ। ਰਮੀ, ਹਾਰਨ ਮਾਰ ਕੇ ਦਿਖਾ ਓਏ।
ਇੱਥੇ ਵੀ ਲਾਈਟਾਂ।
ਇਹ 'ਚ ਵੀ ਲਾਈਟਾਂ। ਰਮੀ, ਹਾਰਨ ਮਾਰ। ਆਏ, ਇੱਕ ਵਾਰ ਹੋਰ। ਅਸੀਂ ਤੁਰਨ ਲੱਗੇ ਆਂ, ਪਾ ਦੇਣਾ ਲਸੰਸਰ ਵੀ ਨਵਾਂ। ਲਸੰਸਰ ਅਸੀਂ ਪਾਉਣਾ ਠੇਲੇ ਵਾਲਾ।
ਘੁੜਕੇ ਵਾਲਾ ਪਾਇਓ।
ਇੱਧਰ ਲਾ ਤਾ ਝੰਡਾ ਆਪਣੇ ਖਾਲਸੇ ਦਾ। ਕਿਹੜਾ ਪਾਈਏ ਜੀ?
ਘੁੜਕੇ ਵਾਲਾ। ਫੱਟ ਫੱਟ।
ਬਾਬਾ ਆਂਹਦਾ ਘੁੜਕੇ ਵਾਲਾ ਪਾਇਓ ਲਸੰਸਰ। ਕਰੋ ਜੀ ਆਵਾਜ਼ ਚੈੱਕ ਸਾਡੇ ਸਪੀਕਰਾਂ ਦੀ।
ਫੜੋ ਗਲਾਸ, ਫੜੋ ਚਾਹ। ਗਲਾਸ ਫੜੋ, ਕਰਨੇ ਚਾਰ ਫੜੋ।
ਚਾਹ। ਇੱਥੇ ਰੱਖ, ਪੀਣਾ। ਹੁਣ ਕਰ ਦਈਏ, ਡੈਕ ਬੰਦ ਹੋ ਗਈ ਚੈਕਿੰਗ।
ਟਰੇ ਚੁੱਕ ਲਾ ਤੂੰ, ਟਰੇ ਚੁੱਕ ਲਾ।